ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੰਨਾ, ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਾਜ਼ੀਆਂ ਸੂਈਆਂ ਦੋ ਗਾਵਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਬਾਈ ਦਾ ਨੰਬਰ ਆਪਾਂ ਲਿਖਾਂਗੇ ਟਾਈਟਲ ਵਿੱਚ। ਕਰਦੇ ਹਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਬਾਈ ਸੀਰਾ ਸਿੰਘ ਆ।
ਪਿੰਡ?
ਪਿੰਡ ਛੰਨਾ ਗੁਲਾਬ ਸਿੰਘ ਆ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜ ਆਪਣੇ।
ਜ਼ਿਲ੍ਹਾ? ਠੀਕ ਹੈ ਜੀ। ਠੀਕ ਹੈ ਜੀ।
ਮੋਬਾਈਲ ਨੰਬਰ 9872076012 ਵੀਰੇ।
ਠੀਕ ਹੈ ਜੀ।
9872076012 ਭਰਾ।
ਹਾਂਜੀ, ਵੈੜ ਦੀ ਜਾਣਕਾਰੀ ਦਿਓ ਇਹਦੀ, ਕਿਵੇਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਵੀਰੇ।
ਹਾਂਜੀ।
ਇਹ ਸੂਈ ਆ ਮੰਨ ਕੱਲ ਵੀਰੇ।
ਠੀਕ ਆ।
ਜੇਰ ਜੂਰ ਦੀ ਆਪਣੇ ਕੋਲੇ ਵੀਡੀਓ ਆ, ਜਮਾ ਓਕੇ ਆ, ਚਵਾਈ ਚੂਈ ਦੀ ਇੱਕ ਨੰਬਰ ਆ।
ਠੀਕ ਆ।
ਬੌਲਾ ਵੀ ਤਿਆਰ ਆ ਹੁਣ 15 ਕਿਲੋ ਦੇ ਥੱਲੇ।
ਠੀਕ ਆ।
ਤੇ ਬੱਚਾ ਇਹਦੇ ਮਗਰ ਬੱਸਾ ਵੀਰੇ।
ਤੇ ਬੱਚਾ? ਰੇਟ?
ਰੇਟ ਉਹਦਾ ਫੋਨ ਤੇ ਕਰਾਂਗੇ ਵੀਰੇ।
ਬੱਚਾ ਦਿਖਾਣੇ ਪਹਿਲਾਂ ਆਪਾਂ, ਆਹ ਦੇਖ ਸਕਦੇ ਭਰਾ ਬੱਚਾ, ਨਾੜੂਆ ਵੀ ਨਾਲ ਇਹਦਾ। ਮਾੜਾ ਖੜਾ ਕਰ ਦੇ ਭਰਾ, ਇਹਨੂੰ ਦਿਖਾ ਦਾਂਗੇ ਆਪਾਂ ਚੰਗੀ ਤਰ੍ਹਾਂ। ਲਓ ਜੀ, ਥਣ ਚੈੱਕ ਕਰ ਸਕਦੇ ਹੋ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਲਓ ਜੀ, ਕੱਦ ਬੈਠ ਸੁੱਖ ਨਾਲ ਸੋਹਣਾ, ਚੰਗੀ ਪਲੀ ਪਲੋਸੀ ਆ। ਨਾੜੂਆ ਭਰਾ ਨਾਲ ਲੌਂਕਦਾ, ਠੀਕ ਹੈ ਨਾ। ਬਾਕੀ ਬਾਈ ਕਹਿੰਦਾ ਜੇਰ ਦੀ ਵੀਡੀਓ ਤੁਹਾਨੂੰ ਮੰਗਵਾ ਸਕਦੇ ਹੋ ਬਾਈ ਤੋਂ, ਠੀਕ ਹੈ ਜੀ।
ਕੱਲ ਹੀ ਸੂਈ ਹੈ ਵੀਰੇ ਤਾਂ ਸ਼ਾਮ ਨੂੰ।
ਲਓ ਜੀ, ਠੀਕ ਹੈ, ਤੋਰ ਦੋ ਭਰਾ ਨੂੰ ਮਾੜਾ ਜਿਹਾ। ਲਓ ਜੀ, ਚੰਗਾ ਰੰਗ ਪ੍ਰਿੰਟ ਆ, ਠੀਕ ਹੈ ਜੀ। ਫੇਸ ਫੂਸ ਦੇਖ ਸਕਦੇ ਹੋ ਚੰਗੀ ਤਰ੍ਹਾਂ, ਤੋਰਾ ਵੀ ਤੁਹਾਨੂੰ ਦਿਖਾ ਰਹੇ ਹਾਂ। ਲਓ ਜੀ, ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ ਤੋਰਾ ਤਾਰਾ। ਵੱਧ ਜਾਣਕਾਰੀ ਬਾਈ ਤੋਂ ਲੈ ਲੈਣਾ, ਬਾਈ ਤੋਂ ਫੋਨ ਲਾ ਕੇ। ਮੋੜ ਲਾ ਭਰਾ, ਮੋੜ ਲਾ। ਰੇਟ ਭਰਾ ਜਾਇਜ਼ ਹੀ ਹੋਊਗਾ?
ਜਾਇਜ਼ ਹੀ ਕਰਾਂਗੇ ਵੀਰੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ ਭਰਾ। ਲਓ ਜੀ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਉਹ ਵੀਰੇ ਤੀਜਾ ਸੂਆ ਸੂਈ ਆ, ਉਹ ਪਰਸੋਂ ਸੂਈ ਆ, ਉਹਦੀ ਵੀ ਜੇਰ ਜੂਰ ਓਕੇ ਆ, ਉਹਦੇ ਮਗਰ ਬੱਸੀ ਆ ਵੀਰੇ।
ਹਾਂਜੀ, ਉਹਦੇ ਮਗਰ ਬੱਸੀ ਆ? ਪਹਿਲਾਂ ਬੱਸੀ ਦਿਖਾ ਦਈਏ।
ਹਾਂਜੀ, ਉਹ ਦਿਖਾ ਦਿਓ ਪਰਲੇ ਪਾਸੇ।
ਲਓ ਜੀ, ਇਹ ਬੱਸੀ ਬਹੁਤ ਸੋਹਣੀ ਪਿਆਰੀ, ਛੋਟੇ ਛੋਟੇ ਕੰਨ, ਫੇਸ ਬਿਊਟੀ ਤੇ ਲਾਲ ਮੂੰਹ ਆ। ਬਾਈ ਮਾੜੇ ਥਣ ਦਿਖਾਈ, ਇਹ ਲਾਲ ਥਣ ਵਾਲੀ ਹੈ, ਮਾੜੇ ਚੈੱਕ ਕਰਵਾਈ। ਇਹਦੀ ਮਾਰਕੀਟ ਬਹੁਤ ਆ ਲਾਲ ਥਣ ਵਾਲੇ ਤੇ ਲਾਲ ਮੂੰਹ ਵਾਲੇ ਦੀ।
ਗੁਲਾਬੀ ਥਣ ਆ ਵੀਰੇ ਲੈ।
ਗੁਲਾਬੀ, ਹਾਂ ਲਓ ਭਰਾ, ਗੁਲਾਬੀ ਥਣ ਆ, ਬਹੁਤ ਸੋਹਣਾ ਬੱਚਾ।
ਦੇਖ ਸਕਦੇ ਹੋ ਬੱਸੀ ਤੇ ਵਧੀਆ ਟੀਕੇ ਦੀ ਹੈ ਬਾਈ, ਹਨਾ?
ਹਾਂ ਹਾਂ ਵੀਰੇ।
ਠੀਕ ਹੈ ਜੀ। ਤੇ ਹੁਣ ਦੱਸੋ ਜੀ ਜਾਣਕਾਰੀ ਇਹਦੀ।
ਇਹ ਤੀਜਾ ਸੂਆ ਸੂਈ ਆ ਵੀਰੇ।
ਹਾਂਜੀ।
ਦੁੱਧ ਇਹਦੇ ਥੱਲੇ ਵੀ ਹੈਗਾ ਹੁਣ 13-14 ਕਿਲੋ ਬੋਲਾ।
ਹਾਂਜੀ।
ਇਹ ਪਰਸੋਂ ਸ਼ਾਮ ਨੂੰ ਸੂਈ ਆ ਵੀਰੇ।
ਠੀਕ ਆ।
ਜੇਰ ਜੂਰ ਦੀ ਵੀਡੀਓ ਜਿਹਦੇ ਨਾਲ ਸੌਦਾ ਹੋਊ ਆਪਾਂ ਦੇ ਦਿਆਂਗੇ।
ਠੀਕ ਆ।
ਉਹ ਗਾਰੰਟੀ ਆ, ਥਣਾਂ ਥੁਣਾ ਦੀਆਂ ਓਕੇ ਆ ਵੀਰੇ।
ਰੇਟ ਰੂਟ ਭਰਾ ਦਾ?
ਰੇਟ ਦਾ ਫੋਨ ਤੇ ਹੀ ਹੋਊ ਵੀਰੇ।
ਰੇਟ ਇਹਦਾ ਵੀ ਫੋਨ ਤੇ। ਲੋ ਭਰਾ, ਬੱਸੀ ਬਹੁਤ ਸੋਹਣੀ ਆ ਤੇ ਰੇਟ ਬਾਈ ਕਹਿੰਦਾ ਫੋਨ ਤੇ। ਕੱਦ ਬੈਠ ਸੁੱਖ ਨਾਲ ਸੋਹਣਾ, ਕਰਮ ਵਾਲੇ ਦਾ ਵੱਡਾ ਕੱਦ ਆ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਦੱਸ ਸਕਦੇ ਭਰਾ। ਲਓ ਜੀ, ਪੂਰਾ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ।
ਹਲੇ ਦਾ ਵੀਰੇ ਟਾਈਮ ਵੀ 12:30 ਪੌਣੇ 1 ਹੀ ਹੋਇਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲਓ ਜੀ, ਸਹੀ ਗੱਲ ਹੈ ਜੀ।
ਆਥਣ ਦਾ ਪੂਰੀਆਂ ਬਣ ਜਾਂਦਾ।
ਸਾਢੇ ਕੁ ਬਾਰਾਂ ਪੌਣੇ 1 ਦਾ ਟਾਈਮ ਹੈ ਭਰਾ, ਨੋਟ ਕਰਨਾ ਨੋਟ ਕਰ ਸਕਦੇ ਹੋ। ਲਓ ਜੀ, ਦੋਨੇ ਬੱਸੀਆਂ ਟੌਪ ਦੀਆਂ ਤੇ ਵੱਧ ਜਾਣਕਾਰੀ ਬਾਈ ਤੋਂ ਲੈਣਾ, ਬਾਈ ਤੋਂ ਵੀਡੀਓ ਮੰਗਵਾ ਸਕਦੇ ਹੋ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਤੁਹਾਨੂੰ ਸਕਰੀਨ ਦੇ ਬੈਕ ਸਾਈਡ ਚੱਲਦਾ। ਟਰੈਕਟਰ, ਕਾਰ, ਗੱਡੀ, ਮੋਟਰਸਾਈਕਲ, ਪੈਲੀ, ਘਰ, ਕੁਛ ਵੀ ਅਗਲੇ ਨੇ ਚੀਜ਼ ਵੇਚਣੀ ਹੈ ਤਾਂ ਆਪਾਂ ਹਰ ਇੱਕ ਚੀਜ਼ ਦੀ ਐਡ ਲਾਉਣੇ ਭਰਾ, ਠੀਕ ਹੈ ਨਾ? ਆਪਣਾ ਟਾਈਟਲ 'ਚ ਵੀ ਨੰਬਰ ਚੱਲਦਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਓਕੇ, ਵੀਡੀਓ ਦੇਖਣ ਲਈ ਧੰਨਵਾਦ, ਬਾਏ।